ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਥੰਬਨੇਲ ਤੇ ਲਿਖਿਆ ਤੁਸੀਂ ਪੜ੍ਹਿਆ ਹੋਣਾ ਕਿ ਆਉਣ ਵਾਲੇ ਸਮੇਂ 'ਚ ਜੋ ਸਿਚੁਏਸ਼ਨ ਚੱਲ ਰਹੀ ਆ, ਦੋ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਦੀ ਬੜੀ ਜ਼ਬਰਦਸਤ ਘਾਟ ਹੋਣ ਵਾਲੀ ਆ, ਹਨਾ। ਜੇਕਰ ਅਸੀਂ ਲੋੜ ਪੈਣ ਤੇ ਇਹਨਾਂ ਚੀਜ਼ਾਂ ਨੂੰ ਨਾ ਸਾਂਭ ਸਕੇ, ਹਨਾ, ਤਾਂ ਸਾਨੂੰ ਜਿਹੜੀ ਸਾਡੀ ਲਾਈਫ ਆਉਣ ਵਾਲੀ ਬਹੁਤ ਟਫ ਹੋ ਜਾਣੀ ਹੈ, ਬਹੁਤ ਔਖੀ ਹੋ ਜਾਣੀ ਹੈ, ਹਨਾ। ਕਹਿਣ ਨੂੰ ਚੀਜ਼ਾਂ, ਜਦੋਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕਹਿਣ ਨੂੰ ਛੋਟੀਆਂ ਚੀਜ਼ਾਂ ਲੱਗਣਗੀਆਂ, ਪਰ ਨਹੀਂ, ਛੋਟੀਆਂ ਨਹੀਂ, ਇਹ ਸਾਡੀ ਜ਼ਿੰਦਗੀ 'ਚ ਬਹੁਤ ਮਾਇਨੇ ਰੱਖਦੀਆਂ ਨੇ। ਉਹ ਕਿਹੜੀਆਂ ਚੀਜ਼ਾਂ ਨੇ? ਇਹਨਾਂ ਨੂੰ ਸਾਂਭ ਕੇ ਰੱਖਣ ਦੀ ਬਹੁਤ ਜ਼ਰੂਰ ਜ਼ਰੂਰਤ ਆ ਅੱਜ ਦੇ ਸਮੇਂ ਦੇ ਵਿੱਚ, ਖਾਸ ਕਰਕੇ ਜੋ ਸਿਚੁਏਸ਼ਨ ਚੱਲ ਰਹੀ ਆ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਰਿਸ਼ਤੇ, ਠੀਕ ਹੈ ਜੀ। ਅੱਜ ਦੇ ਜਿਹੜੇ ਰਿਸ਼ਤੇ ਆ ਨਾ, ਬਹੁਤ ਛੋਟੇ ਰਹਿ ਗਏ ਨੇ, ਠੀਕ ਹੈ ਜੀ। ਸ਼ੋਰਟ ਟਰਮ ਦਾ ਰਿਸ਼ਤਾ ਰਹਿ ਗਿਆ, ਚਾਹੇ ਉਹ ਭਰਾਵਾਂ ਦਾ ਹੋਵੇ, ਚਾਹੇ ਹਸਬੈਂਡ ਵਾਈਫ ਦਾ ਹੋਵੇ। ਤੇ ਬੜੇ ਕੇਸਿਸ ਐਸੇ ਦੇਖਣ ਨੂੰ ਮਿਲ ਰਿਹਾ ਕਿ ਰਿਸ਼ਤੇ ਬਹੁਤ ਜਲਦੀ ਟੁੱਟ ਰਹੇ ਨੇ, ਖਤਮ ਹੋ ਰਹੇ ਨੇ, ਰਿਸ਼ਤਿਆਂ ਵਿੱਚ ਪਿਆਰ ਨਹੀਂ ਹੈਗਾ, ਹਨਾ। ਆਉਣ ਵਾਲੇ ਸਮੇਂ 'ਚ ਦੋਸਤੋ, ਜੇਕਰ ਰਿਸ਼ਤੇ ਟੁੱਟ ਗਏ, ਹਨਾ, ਤਾਂ ਆਉਣ ਵਾਲੇ ਸਮੇਂ 'ਚ ਜ਼ਿੰਦਗੀ ਜਿਉਣੀ ਬਹੁਤ ਔਖੀ ਹੋ ਜਾਊਗੀ। ਸੋ ਕੋਸ਼ਿਸ਼ ਕਰੋ, ਜਿਹੜੇ ਰਿਸ਼ਤੇ ਚੰਗੇ ਹੁੰਦੇ ਆ, ਹਨਾ, ਮਾੜੀ ਮੋਟੀ ਨੋਕ ਝੋਕ ਪਿੱਛੇ ਉਹਨਾਂ 'ਚ ਵਿਗਾੜ ਨਾ ਪਾਇਆ ਕਰੋ, ਹਨਾ, ਰਿਸ਼ਤੇ ਸੰਭਾਲਿਆ ਕਰੋ ਨਾ, ਕਿਉਂਕਿ ਰਿਸ਼ਤੇ ਹੀ ਕੰਮ ਆਉਣੇ ਆ ਅੱਗੇ, ਹਨਾ। ਇਹ ਚੀਜ਼ ਸਭ ਤੋਂ ਪਹਿਲੇ ਨੰਬਰ ਤੇ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਇੱਕ ਸਾਡੀ ਜ਼ਿੰਦਗੀ ਦੇ ਵਿੱਚ ਉਹ ਹੋ ਸਕਦਾ, ਠੀਕ ਹੈ ਜੀ। ਤੇ ਇਸ ਚੀਜ਼ ਨੂੰ ਗੌਰ ਕਰਿਓ ਇਸ ਚੀਜ਼ ਤੇ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਜੀ ਯਕੀਨ, ਟਰਸਟ, ਵਿਸ਼ਵਾਸ ਜਿਹਨੂੰ ਆਪਾਂ ਕਹਿੰਦੇ ਆ, ਹਨਾ। ਇਹ ਵੀ ਇੱਕ ਦੂਜੇ ਦੇ ਪ੍ਰਤੀ ਟੁੱਟਦਾ ਜਾ ਰਿਹਾ, ਕਿਉਂਕਿ ਹੁਣ ਰਿਸ਼ਤੇ ਵੀ ਵਿਸ਼ਵਾਸ ਤੇ ਹੀ ਹੈ ਨਾ ਟਿਕੇ ਹੁੰਦੇ ਆ, ਹਨਾ। ਜੇ ਸਾਡਾ ਵਿਸ਼ਵਾਸ ਹੀ ਨਹੀਂ ਹੈਗਾ ਕਿਸੇ ਤੇ, ਹਨਾ, ਤਾਂ ਰਿਸ਼ਤਾ ਦਾ ਕੀ ਨਿਭਣਾ? ਸੋ ਵਿਸ਼ਵਾਸ ਕਰੋ ਤੇ ਵਿਸ਼ਵਾਸ ਦੂਜਿਆਂ ਨੂੰ ਦਵਾਓ, ਹਨਾ। ਇਹ ਚੀਜ਼ ਪੱਕੀ ਹੋਣੀ ਚਾਹੀਦੀ ਹੈ ਨਾ। ਯਕੀਨ ਨਾ ਤੋੜੋ ਕਿਸੇ ਦਾ ਤੇ ਨਾ ਹੀ ਕਿਸੇ ਨੂੰ ਚਾਹੀਦਾ ਵੀ ਕਿਸੇ ਦਾ ਯਕੀਨ ਤੋੜੇ, ਹਨਾ। ਜਿੰਨਾ ਕੁ ਯਕੀਨ ਆ, ਹਨਾ, ਕਿਸੇ ਤੇ, ਤਾਂ ਲਾਈਫ ਵਧੀਆ ਚੱਲਦੀ ਹੈ। ਜਦੋਂ ਯਕੀਨ ਟੁੱਟਦਾ ਤਾਂ ਫਿਰ ਬਹੁਤ ਚੀਜ਼ਾਂ ਬਹੁਤ ਨੁਕਸਾਨ ਹੋ ਜਾਂਦੀਆਂ, ਬਹੁਤ ਚੀਜ਼ਾਂ ਦੁੱਖ ਦਿੰਦੀਆਂ ਨੇ। ਸੋ ਕੋਸ਼ਿਸ਼ ਕਰੋ ਵੀ ਯਕੀਨ ਵਧੀਆ ਬਣਾਓ ਤੇ ਵਧੀਆ ਯਕੀਨ ਵਾਲੇ ਬੰਦਿਆਂ ਨਾਲ ਸਾਂਝ ਰਿਸ਼ਤੇ ਪਾਓ, ਠੀਕ ਹੈ ਜੀ, ਕਿਉਂਕਿ ਇਹ ਯਕੀਨ ਦੇ ਉੱਤੇ ਹੀ ਰਿਸ਼ਤਾ ਟਿਕਿਆ ਹੁੰਦਾ। ਸੋ ਇਹ ਜਿਹੜੀਆਂ ਦੋ ਚੀਜ਼ਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਕਿੱਲਤ ਹੋਣ ਵਾਲੀ ਆ, ਬਹੁਤ ਜ਼ਿਆਦਾ ਘਾਟ ਹੋਣ ਵਾਲੀ ਆ। ਸੋ ਇਹਨਾਂ ਚੀਜ਼ਾਂ ਤੇ ਧਿਆਨ ਦਿਓ। ਵੀਡੀਓ ਛੋਟੀ ਜਿਹੀ, ਮੈਨੂੰ ਲੱਗਦਾ ਵੀ ਇਹ ਕੰਮ ਦੀ ਵੀਡੀਓ, ਤੁਸੀਂ ਸ਼ੇਅਰ ਜ਼ਰੂਰ ਕਰੋਗੇ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।